ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਵਈਏ ਸ੍ਰੀ ਮੁਖ ਬਾਕਿ ਮਹੱਲਾ ਪੰਜਵਾ।
ਇਸ ਦਾ ਉਚਾਰਨ ਸਵਈਏ, ਸੱਸਾ ਵਾਵਾ ਯਈਏ ਲਾਂ ਦਾ ਉਚਾਰਨ ਜਿਹੜਾ ਹੈ ਉਹ ਸੱਸਾ ਵਾਵਾ ਈੜੀ ਬਿਆਰੀ ਈੜੀ ਲਾਂ, ਸਵਈਏ ਉਚਾਰਨ ਕਰਨਾ ਹੈ। ਸਵਈਏ ਸਵਈਏ ਨਹੀਂ ਬੋਲਣਾ, ਸਵਈਏ ਉਚਾਰਨ ਕਰਨਾ, ਥੋੜਾ ਕੱਸ ਕੇ ਬੋਲਣਾ ਹੈ। ਸ੍ਰੀ ਮੁਖ ਵਾਕਿ ਇਸ ਤਰ੍ਹਾਂ ਉਚਾਰਨ ਕਰਨਾ ਹੈ, ਮੁਖ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਪਾਠ ਇਕੱਠਾ ਹੀ ਹੈ। ਜਿਹੜਾ ਕੱਕੇ ਦੇ ਹੇਠਾਂ ਅੱਧਾ ਯਈਆ ਹੈ ਇਸ ਦਾ ਉਚਾਰਨ ਵਾਕਿ, ਕੱਕੇ ਨੂੰ ਸਿਹਾਰੀ ਦਾ ਇਸ਼ਾਰਾ ਅਤੇ ਐੜਾ ਉਚਾਰਨ ਕਰਨਾ ਹੈ। ਸਵਈਏ ਸ੍ਰੀ ਮੁਖ ਵਾਕਿ ਮਹੱਲਾ ਪੰਜਵਾ।
ਆਦ ਪੁਰਖ ਕਰਤਾਰ ਕਰਨ ਕਾਰਨ ਸਭ ਆਪੇ, ਸਰਬ ਰਹਿਓ ਭਰਪੂਰ ਸਗਲ ਘਾਟ ਰਹਿਓ ਵਿਆਪੇ। ਵਿਆਪਤ ਦੇਖੀਐ ਜਗਤ ਜਾਣੈ ਕੌਣ ਤੇਰੀ ਗਤ।
ਇਹ ਗਾਤ ਪਦ ਤੇ ਹੀ ਵਿਸਰਾਮ ਹੈ। ਵਿਆਪਤ ਉਚਾਰਨ ਕਰਨਾ ਹੈ। ਬੱਬੇ ਸਿਹਾਰੀ ਐੜੇ ਕੰਨਾ ਪੱਪਾ ਤੱਤਾ। ਵਿਆਪਤ ਦੇਖੀਐ ਜਗਤ, ਇੱਥੇ ਠਮਕ ਹੈ। ਜਾਣੈ ਕੌਣ ਤੇਰੀ ਗਾਤ, ਇੱਥੇ ਵਿਸਰਾਮ ਹੈ।
ਸਰਬ ਕੀ ਰਖਿਆ ਕਰੈ ਆਪੇ ਹਰ ਪਤ।
ਸਰਬ ਕੀ ਰੱਖਿਆ ਕਰੈ, ਇੱਥੇ ਠਮਕ। ਆਪੇ ਹਰ ਪਤ, ਪਤ ਪੋਲਾ ਹੀ ਉਚਾਰਨ ਕਰਨਾ।
ਅਬਿਨਾਸੀ ਅਵਗਤ ਆਪੇ ਆਪ ਉਤਪਤ।
ਇਹ ਆਬਗਤ ਹੀ ਉਚਾਰਨ ਕਰਨਾ, ਅਬਿਗਤ ਨਹੀਂ ਕਹਿ ਦੇਣਾ। ਕਈ ਪਾਠੀ ਸਿੰਘ ਅਬਿਗਤ ਬੋਲ ਜਾਂਦੇ ਹਨ, ਆਬਗਤ ਬੋਲਣਾ ਹੈ। ਅਬਿਨਾਸੀ ਆਬਗਤ ਆਪੇ ਆਪ ਉਤਪਤ।
ਏਕੈ ਤੂੰ ਹੀ ਏਕੈ ਆਨ ਨਾਹੀ ਤੁਮ ਭਤ।
ਇਹ ਆਨ ਪਾਠ ਜਿਹੜਾ ਹੈ ਇਹ ਪੁਰਾਤਨ ਸਰੂਪਾਂ ਦੇ ਵਿੱਚ ਪਾਠ ਆਨ ਹੈ। ਨਵੀਨ ਪੋਥੀਆਂ 'ਚ ਆਨ ਛਪਿਆ ਹੋਇਆ, ਕਈ ਸਰੂਪਾਂ 'ਚ ਵੀ ਆਨ ਪਾਠ ਆਇਆ ਹੈ, ਪਰ ਆਨ ਪਾਠ ਜਿਹੜਾ ਹੈ ਸ਼ੁੱਧ ਹੈ। ਸੰਪਰਦਾ ਦੇ ਵਿੱਚ ਇਸ ਨੂੰ ਸ਼ੁੱਧ ਮੰਨਿਆ ਜਾਂਦਾ ਹੈ। ਏਕੈ ਤੂੰ ਹੀ ਏਕੈ ਆਨ ਨਾਹੀ ਤੁਮ ਭਤ।
ਹਰ ਅੰਤ ਨਾਹੀ ਪਾਰਾਵਾਰ ਕੌਣ ਹੈ ਕਰੈ ਵਿਚਾਰ। ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ।
ਵਿਚਾਰ ਪਦ ਤੇ ਵਿਸਰਾਮ ਹੈ। ਜਿਹੜੀ ਠਮਕ ਹੈ ਅਰਧ ਵਿਸਰਾਮ ਹੈ, ਉੱਥੇ ਥੋੜਾ ਜਿਹਾ ਇਸ਼ਾਰਾ ਦੇਣਾ ਹੈ। ਹਰ ਅੰਤ ਨਾਹੀ ਪਾਰਾਵਾਰ ਕੌਣ ਹੈ ਕਰੈ ਵਿਚਾਰ, ਇੱਥੇ ਵਿਸਰਾਮ ਹੈ। ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ।
ਦਰ ਪਦ ਤੇ ਠਮਕ ਲਾਉਣੀ ਹੈ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸੰਸਰ।
ਏਕ ਏਕ ਜੀ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ।
ਹਾਂ ਕੇ ਬਲ ਬਲ, ਇੱਥੇ ਵਿਸਰਾਮ ਲਾਉਣਾ ਹੈ। ਬਲ ਬਲ ਸਦ ਬਲਿਹਾਰ।
ਹਾਂ ਕੇ ਬਲ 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 ਸਦ ਬਲਿਹਾਰ।
ਅੰਮ੍ਰਿਤ ਪ੍ਰਵਾਹ ਸਰ ਅਤੁਲ ਭੰਡਾਰ ਭਰ, ਪਰੈ ਹੀ ਤੇ ਪਰੈ ਅਪਰ ਅਪਾਰ ਪਰ।
ਇਹ ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਅੰਮ੍ਰਿਤ ਪ੍ਰਵਾਹ ਸਰ ਅਤੁੱਲ ਭੰਡਾਰ ਭਰ, ਇੱਥੇ ਵਿਸਰਾਮ। ਪਰੇ ਹੀ ਤੇ ਪਰੈ ਅਪਰ ਅਪਾਰ ਪਰ, ਅਪਰ ਹੀ ਬੋਲਣਾ, ਅਪਾਰ ਨਹੀਂ ਕਹਿਣਾ ਹੈ।
ਆਪਨੋ ਭਾਵਨ ਕਰ ਮੰਤਰ ਨਾ ਦੂਸਰੋ ਧਾਰ, ਓਪਤ ਪਰਲਉ ਏਕੈ ਨਿਮਖ ਤੋ ਘਰ।
ਆਪਨੋ ਭਾਵਨ ਕਰ ਮੰਤਰ ਨਾ ਦੂਸਰੋ ਧਾਰ, ਇੱਥੇ ਵਿਸਰਾਮ ਹੈ। ਓਪਤ ਪਰਲਉ, ਇੱਥੇ ਠਮਕ ਲਾਉਣੀ ਹੈ। ਏਕੈ ਨਿਮਕ ਤੋ ਘਰ, ਇਹ ਤੋ ਘਰ ਇਕੱਠਾ ਨਹੀਂ ਕਹਿ ਦੇਣਾ, ਤੱਤੇ ਔਂਕੜ ਦੇ ਨਾਲ ਉਚਾਰਨ ਕਰਨਾ। ਏਕੈ ਨਿਮਖ ਤੋ ਘਰ।
ਆਨ ਨਾਹੀ ਸਮਸਰ ਉਜਿਆਰੋ ਨਿਰਮਰ।
ਸਮਸਰ ਪਾਠ ਇਕੱਠਾ ਹੀ ਬੋਲਣਾ ਹੈ। ਆਨ ਨਾਹੀ ਸਮਸਰ ਉਜਿਆਰੋ ਨਿਰਮਰ, ਇੱਥੇ ਵਿਸਰਾਮ।
ਕੋਟ ਪ੍ਰਾਸ਼ਤ ਜਾਹਿ ਨਾਮ ਲੀਏ ਹਰ ਹਰ, ਜਨ ਨਾਨਕ ਭਗਤ ਦਰ ਤੋਲ ਬ੍ਰਹਮ ਸਮਸਰ। ਏਕ ਜੀ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ।
ਸਗਲ ਭਵਨ ਧਾਰੇ ਏਕ ਥੇ ਕੀਏ ਵਿਸਥਾਰੇ, ਪੂਰ ਰਹਿਓ ਸਰਬ ਮਹਿ ਆਪ ਹੈ ਨਿਰਾਰੇ। ਹਰ ਗੁਣ ਨਾਹੀ ਅੰਤ ਪਾਰੇ, ਜੀਏ ਜੰਤ ਸਭ ਥਾਰੇ। ਸਗਲ ਕੋ ਦਾਤਾ ਏਕੈ ਅਲਖ ਮੁਰਾਰੇ। ਸਗਲ ਕੋ ਦਾਤਾ, ਇੱਥੇ ਠਮਕ ਲਾਉਣੀ ਹੈ। ਹਰ ਗੁਣ ਅੰਤ ਨਾਹੀ ਪਾਰੇ, ਜੀਏ ਜੰਤ ਸਭ ਥਾਰੇ, ਇੱਥੇ ਵਿਸਰਾਮ। ਸਗਲ ਕੋ ਦਾਤਾ ਏਕੈ ਅਲਖ ਮੁਰਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।